RS Gurdev Agro Industries, ਜਿੱਥੇ ਕਸਟਮਰ ਦੀ ਆਵਾਜ਼ ਹੀ ਸਭ ਤੋਂ ਵੱਡੀ ਗਵਾਹੀ ਹੈ। ਆਓ ਸੁਣੀਏ ਉਹ ਗੱਲਾਂ ਜੋ ਸਿੱਧਾ ਦਿਲ ਤੋਂ ਆਈਆਂ ਨੇ।
ਹਾਂਜੀ, ਅਸੀਂ ਨਾ ਪਿਛਲੇ ਸਾਲ ਤੁਹਾਡੀ machine ਚੱਲਦੀ ਦੇਖੀ ਨਾਲ ਦੇ ਪਿੰਡ, ਤਾਂ ਉਸ ਦੀ ਬਿਜਾਈ ਦੇਖ ਕੇ, ਉਸ ਦੀ ਫਸਲ ਦਾ ਲਾਸਟ ਟਾਈਮ ਤੱਕ ਦਾ ਝਾੜ ਦੇਖ ਕੇ, ਤਾਂ ਉਹ ਚੀਜ਼ਾਂ ਦੇਖ ਕੇ ਅਸੀਂ ਇੱਥੇ ਸੰਪਰਕ ਕੀਤਾ, ਆ ਕੇ ਵਿਜ਼ਿਟ ਕੀਤਾ, ਤਾਂ ਆ ਕੇ ਮਿਲੇ, ਹੈ ਨਾ।
ਹਾਂਜੀ ਹਾਂਜੀ। ਤੇ ਕਿਵੇਂ ਉਹਦੀ ਬਿਜਾਈ ਤੁਹਾਨੂੰ ਵਧੀਆ ਝਾੜ ਝੂੜ ਲੱਗਿਆ?
ਹਾਂਜੀ, ਬਿਲਕੁਲ ਜੀ, ਉਹਦੇ ਝਾੜ ਦਾ ਵੀ ਫਰਕ ਸੀ, ਬਿਜਾਈ ਦਾ ਜਿਹੜਾ ਸੀਗਾ ਉਹ ਸ਼ੁੱਧ ਸੀਗੀ ਦੂਜੀਆਂ ਮਸ਼ੀਨਾਂ ਦੇ ਮੁਕਾਬਲੇ, ਸਾਨੂੰ ਉਹ ਫਰਕ ਲੱਗਿਆ ਤਾਂ ਅਸੀਂ।
ਤੇ
machine ਤਾਂ ਇੰਨੀ ਰਸ ਆ, ਇੰਨੀਆਂ ਵਧੀਆ ਵੱਟਾਂ, ਕੋਈ ਦੂਜਾ ਹੀ ਨਹੀਂ, ਕੋਈ ਕਹਿ ਨਹੀਂ ਸਕਦੇ ਇਸ ਗੱਲ ਨੂੰ ਤਾਂ ਵੀ ਤੁਸੀਂ ਮੂੰਹ 'ਚ ਕੋਈ ਲਫ਼ਜ਼ ਹੀ ਹੈ ਨਹੀਂ ਹੈ ਨਾ। ਇੰਨੀ ਵਧੀਆ machine ਆ ਤੇ ਇੰਨੀ ਟੈਕਨੋਲੋਜੀ ਵਧੀਆ, ਜਿੰਨਾ ਤੁਸੀਂ ਮਰਜ਼ੀ ਬੀਜ ਵਧਾ ਲਓ, ਜਿੰਨਾ ਮਰਜ਼ੀ ਤੁਸੀਂ ਘਟਾ ਲਓ, ਤੁਹਾਡੇ ਹੱਥ 'ਚ ਵਾ ਸਾਰਾ ਕੁਝ।
ਭਾਈ ਰਣਜੀਤ ਸਿੰਘ, ਸਲੂਟ ਹੈ ਤੁਹਾਨੂੰ ਜਿਹੜਾ ਤੁਸੀਂ ਪ੍ਰੋਡਕਟ ਬਣਾਉਂਦੇ ਜੋ ਭਾਈ। ਭਾਈ ਅਗਲੇ ਸਾਲ ਹਰ ਘਰ 'ਚ ਹੀ ਗੁਰਦੇਵ ਇੱਕ ਅਸੀਂ ਖੁਦ ਅਸੀਂ ਬੁੱਕ ਕਰਵਾਉਣ, ਅਸੀਂ ਦੋ ਕਰਦੇ ਭਾਜੀ। ਸਾਡੀ ਲਗਭਗ ਭਾਈ ਇਹ 100 ਕਿੱਲੇ ਦੀ ਖੇਤੀ ਹੈ ਸਾਡੀ ਤੇ ਅਸੀਂ ਦੋ ਕਰ।
ਜੀ ਸਾਡੀ ਉਦੋਂ ਜਦੋਂ ਤੁਸੀਂ ਬੁੱਕ ਕਰਾਈ ਸੀ, ਕਿਵੇਂ ਕੀ ਦੇਖਿਆ ਸਾਡੀ machine ਦੇ ਵਿੱਚ ਜੀ?
ਸਾਨੂੰ ਬਹੁਤ ਵਧੀਆ ਲੱਗਿਆ ਜੀ ਤੁਹਾਡਾ।
ਠੀਕ ਹੈ ਜੀ। ਤੇ ਜੋ ਅਸੀਂ ਅੱਜ ਉਦੋਂ ਤੁਹਾਡੇ ਨਾਲ ਕਿਹਾ ਸੀ ਕਿ ਐਵੇਂ ਐਵੇਂ machine ਤਿਆਰ ਕਰਕੇ ਦੇਵਾਂਗੇ, ਉਹਦੇ ਨਾਲੋਂ ਵੱਧ ਕੇ ਦਿੱਤੀ ਆ ਤੁਹਾਨੂੰ machine?
ਹਾਂਜੀ।
ਮਸ਼ੀਨਾਂ ਠੀਕ ਬਹੁਤ ਵਧੀਆ ਨੇ ਜੀ ਤੇ ਸਾਰੀਆਂ ਕੰਪਨੀਆਂ ਦੇ ਤਕਰੀਬਨ ਸੇਮ ਆ। ਥੋੜਾ ਕੁਝ ਫੰਕਸ਼ਨਾਂ ਦਾ ਤੁਹਾਡਾ ਫਰਕ ਆ, ਜਿਵੇਂ ਆ ਰੇਹ ਵਾਲਾ ਦਾ ਆ, ਵਾਈਬ੍ਰੇਟਰ ਦਾ ਇਦਾਂ ਫਰਕ ਹੈਗਾ।
ਮੈਂ ਵੀਰ ਜੀ ਤੁਹਾਡਾ YouTube ਤੇ ਦੇਖਦਾ ਵਾਂ ਵੀਡੀਓਜ਼ ਤੁਹਾਡੀਆਂ machine ਦੀਆਂ। ਫਿਰ ਮੇਰੀ ਤੁਹਾਡੇ ਨਾਲ ਗੱਲ ਹੋਈ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ। ਫਿਰ ਤੁਸੀਂ ਮੈਨੂੰ ਤੁਹਾਡੇ ਜਿਹੜੇ ਪੁਰਾਣੇ ਕਸਟਮਰ ਆ, ਤੁਸੀਂ ਉਹਨਾਂ ਦੇ ਨੰਬਰ ਵੀ ਦਿੱਤੇ।
ਅੱਛਾ ਜੀ।
ਫਿਰ ਮੈਂ ਉਹਨਾਂ ਨਾਲ ਰਾਬਤਾ ਕਾਇਮ ਕੀਤਾ। ਫਿਰ ਉਹਨਾਂ ਨੇ ਮੈਨੂੰ ਮਤਲਬ ਵਧੀਆ ਗਾਈਡ ਕੀਤਾ ਤੇ ਮੈਨੂੰ ਚਲੋ ਵਧੀਆ ਰਿਵਿਊ ਲੱਗੇ। ਫਿਰ ਦੇਖੋ ਵੀਰ ਜੀ, ਫਰੈਂਕਲੀ ਸਪੀਕਿੰਗ ਮੈਂ ਤੁਹਾਨੂੰ ਸਹੀ ਦੱਸਾਂ ਵੀ ਮੈਨੂੰ ਬਹੁਤ ਵਧੀਆ ਤੁਹਾਡਾ ਕੰਮ ਲੱਗਾ, ਮਤਲਬ ਫਿਨਿਸ਼ਿੰਗ ਵਗੈਰਾ ਸਾਰਾ ਕੁਝ ਸਹੀ ਆ।
ਹਾਂਜੀ, ਤੁਹਾਡੇ ਜਿੱਦਾਂ ਕਿ machine ਦੀ ਕੁਆਲਿਟੀ ਯਾਰ ਦੇਖ ਕੇ ਸਭ ਕੁਝ ਕਹੀ ਵੀ ਕਲੀਅਰ ਕਰਕੇ ਫਿਰ ਤੁਹਾਡੀ machine ਬੁੱਕ ਕੀਤੀ ਹੈ ਜੀ।
ਕਦੀ ਸਾਡੀ ਡੀਲਿੰਗ ਕਿਵੇਂ ਰਹੀ ਤੁਹਾਡੇ ਨਾਲ?
ਤੁਹਾਡੀ ਜਿਹੜੀ ਡੀਲਿੰਗ ਹੈ ਜੀ, ਤਕਰੀਬਨ ਅਸੀਂ ਹੋਰ ਵੀ ਪਾਸੇ ਗਏ ਸੀਗੇ, ਪਰ ਉਹਨਾਂ ਨਾਲੋਂ ਤੁਹਾਡੀ ਡੀਲਿੰਗ ਜ਼ਿਆਦਾ ਬੈਟਰ ਰਹੀ ਹੈ ਸਾਨੂੰ।
ਹਾਂਜੀ,
ਤੁਹਾਡੀਆਂ ਮਸ਼ੀਨਾਂ ਸਾਡੇ ਇੱਕ ਦੋ ਮਿੱਤਰਾਂ ਦੋਸਤਾਂ ਕੋਲ ਨੇ, ਪਰ ਸਾਨੂੰ ਤੁਹਾਡੀ machine ਦੀ ਜਿਹੜੀ ਬਿਜਾਈ ਆ ਜੀ, ਜਿਹੜੇ ਖੁੱਡ ਹੈ, ਮਤਲਬ ਗ੍ਰਾਮੀ ਨਾਲੋਂ ਜ਼ਿਆਦਾ ਵਧੀਆ ਖੁੱਡ ਨੇ।
ਠੀਕ ਹੈ ਜੀ। ਹਾਂਜੀ।
ਸਾਨੂੰ ਇਹ ਚੀਜ਼ ਦੇਖ ਕੇ ਅਸੀਂ ਆਏ ਹਾਂ ਜੀ।
ਕੀ ਤੁਸੀਂ ਵੀ ਆਪਣੀ ਆਲੂ ਦੀ ਖੇਤੀ 'ਚ ਇਹੋ ਜਿਹਾ ਤਜਰਬਾ ਚਾਹੁੰਦੇ ਹੋ? ਤਾਂ ਅੱਜ ਹੀ ਸੰਪਰਕ ਕਰੋ।